Ferozepur ਦੇ ਪਿੰਡ ਗੱਡੀ ਰਾਜੋਕੇ ਵਿਖੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇੱਕ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਨਸ਼ਾ ਤਸਕਰ ਬੂਟਾ ਸਿੰਘ ਉੱਪਰ ਐਨਡੀਪੀਐਸ ਐਕਟ ਦੇ ਕਈ ਮੁਕੱਦਮੇ ਵਿੱਚ ਨਾਮਜ਼ਦ ਬੂਟਾ ਸਿੰਘ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਐਸਪੀਡੀ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਨਸ਼ਾ ਤਸਕਰ ਬੂਟਾ ਸਿੰਘ ਵੱਲੋਂ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਕੇ ਅਤੇ ਨਸ਼ੇ ਦੇ ਪੈਸੇ ਨਾਲ ਇਹ ਘਰ ਬਣਾਇਆ ਹੋਇਆ ਸੀ। ਇਸ ਉੱਪਰ ਪਹਿਲਾਂ ਤੋਂ ਦੋ ਕਿਲੋ ਦੇ ਕਰੀਬ ਹੈਰਨ ਦੀ ਸਮਗਲਿੰਗ ਦੇ ਮਾਮਲੇ ਦਰਜ ਹਨ। ਇਸ ਤੇ ਹੋਰ ਵੀ ਵੱਖ-ਵੱਖ ਮਾਮਲੇ ਦਰਜ ਹਨ।
ਲੈ ਕੇ ਸਰ?
ਦੇਖੋ ਜੀ, ਸਾ- ਸਾਡੇ ਜਿਹੜੀ ਹੈ ਜ਼ੀਰੋ ਟੋਲਰੈਂਸ ਜਿਹੜੀ ਹੈਗੀ ਹੈ ਨਸ਼ੇ ਸੰਬੰਧੀ ਸਾਡੀ ਹੈਗੀ ਹੈ। ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈ ਤੇ ਐਸਐਸਪੀ ਸਾਹਿਬ ਵੱਲੋਂ ਜਿਹੜੀ ਹੈ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਹੀ, ਐਨਡੀਪੀਐਸ ਦੇ ਤਹਿਤ Ferozepur ਡਿਸਟ੍ਰਿਕਟ ਦੇ ਵਿੱਚ ਇੱਕ ਤਿੰਨ ਤੋਂ ਲੈ ਕੇ ਹੁਣ ਤੱਕ ਸਾਢੇ ਬਾਰਾਂ ਸੌ ਮੁਕੱਦਮਾ ਜਿਹੜਾ ਅਸੀਂ ਦਰਜ ਰਜਿਸਟਰ ਕੀਤਾ ਹੈ। ਸਾਢੇ ਪੰਦਰਾਂ ਸੌ ਬੰਦੇ ਅਸੀਂ ਉਹਦੇ ਵਿੱਚ ਗ੍ਰਿਫਤਾਰ ਕੀਤੇ ਨੇ। ਦੋ ਸੌ ਇਕੱਤੀ ਕਿਲੋ ਤੋਂ ਉੱਪਰ ਅਸੀਂ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਹੈ ਜਾਂ ਬਾਰਾਂ ਸੌ ਕਿਲੋ ਦੇ ਕਰੀਬ ਅਸੀਂ ਜਿਹੜੀ ਹੈਗੀ ਹੈ ਉਹ ਬਰਾਮਦ ਕੀਤੀ ਹੈ, ਪੋਪੀ ਹਸਕ ਬਰਾਮਦ ਕੀਤੀ ਹੈ। ਵੀਹ ਕਿਲੋ, ਛੱਬੀ ਉਨੱਤੀ ਕਿਲੋ ਦੇ ਕਰੀਬ ਅਸੀਂ ਹੈਰੋ ਆਪਣੀ ਅਫੀਮ ਬਰਾਮਦ ਕੀਤੀ ਹੈ। ਦਸ ਲੱਖ ਦੇ ਕਰੀਬ ਅਸੀਂ ਟੈਬਲੇਟ ਬਰਾਮਦ ਕੀਤੇ ਨੇ। ਸਵਾ ਕਰੋੜ ਦੇ ਕਰੀਬ ਡਰੱਗ ਮਨੀ ਅਸੀਂ ਜਿਹੜੀ ਹੈਗੀ ਹੈ ਹੁਣ ਤੱਕ ਅਸੀਂ Ferozepur ਡਿਸਟ੍ਰਿਕਟ ਵਿੱਚ ਅਹ, ਨਸ਼ਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਇੱਕ ਤਿੰਨ ਤੋਂ ਲੈ ਕੇ ਹੁਣ ਤੱਕ ਅਸੀਂ ਬਰਾਮਦ ਕਰ ਚੁੱਕੇ ਹਾਂ।
ਸਰ, ਕੀ ਅੱਗੇ ਵੀ ਇਹ ਕਾਰਵਾਈ ਜਿਹੜੀ ਇਸ ਤਰ੍ਹਾਂ
ਬਿਲਕੁਲ ਜੀ, ਅੱਗੇ ਸਾਡਾ ਰੈਗੂਲਰ ਚੱਲ ਰਿਹਾ ਹੈ ਜੀ। ਇਹ ਜਿਹੜੀ ਹੈਗੀ ਨਸ਼ੇ ਸੰਬੰਧੀ ਬਿਲਕੁਲ ਜ਼ੀਰੋ ਟੋਲਰੈਂਸ, ਜਿਹੜੀ ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਸਾਡੀ ਜ਼ੀਰੋ, ਕੋਈ ਵੀ ਹੋਏਗਾ ਅਸੀਂ ਉਹਨੂੰ ਸਪੇਅਰ ਨਹੀਂ ਕਰਾਂਗੇ, ਨਾ ਹੀ ਅਸੀਂ ਕਰਨਾ। ਸਾਡੀ ਤੁਹਾਡੇ ਮਾਧਿਅਮ ਨਾਲ ਅਪੀਲ ਹੈ ਵੀ ਜਿਹੜਾ ਬੰਦਾ ਪੀਣ ਵਾਲਾ ਹੈਗਾ ਉਹ ਸਾਡੇ ਕੋਲ ਆਵੇ, ਅਸੀਂ ਇਲਾਜ ਉਹਦਾ ਮੁਫਤ ਦਾਖਲ ਕਰਾ ਕੇ ਇਲਾ- ਇਲਾਜ ਕਰਾਵਾਂਗੇ ਤੇ ਜਿਹੜਾ ਵੇਚਣ ਵਾਲਾ ਹੈਗਾ ਉਹ ਭੱਜੇ ਛੱਡ ਜੇ, ਜਿਉਂ ਛੱਡ ਜੇ, ਨਹੀਂ ਤਾਂ ਅਸੀਂ ਬਿਲਕੁਲ ਨਹੀਂ ਛੱਡਾਂਗੇ ਉਹਨੂੰ ਕਿਸੇ ਸੂਰਤ ਵਿੱਚ।
ਕਾਰਵਾਈ ਹੋ ਰਹੀ, ਕੀ ਕਾਰਵਾਈ ਹੋਈ, ਕਿਹੜਾ ਕਿਹੜਾ ਮਾਮਲਾ ਦੇ ਦਰਜ ਹੈ ਸਰ?
ਇਹ ਗੱਟੀ ਰਾਜੋਕੇ ਹੈਗਾ ਜੀ, ਉੱਥੇ ਬੂਟਾ ਸਿੰਘ ਦਾ ਘਰ ਹੈਗਾ। ਉੱਥੇ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਗ੍ਹਾ ਤੇ ਬੂਟਾ ਸਿੰਘ ਨੇ ਕੰਸਟਰਕਸ਼ਨ ਕਰਕੇ ਕਬਜ਼ਾ ਕੀਤਾ ਹੋਇਆ ਸੀ। ਇਸ ਸੰਬੰਧੀ ਮਾਨਯੋਗ ਡੀਸੀ ਸਾਹਿਬ ਓਬਲਿਕ ਡੀਐਮ Ferozepur ਵੱਲੋਂ ਆਰਡਰ ਹੋਏ ਨੇ ਤੇ ਜਿਸ ਸੰਬੰਧੀ ਮਾਨਯੋਗ ਤਹਿਸੀਲਦਾਰ ਸਾਹਿਬ ਸਾਡੇ ਨਾਲ ਆਏ ਨੇ, ਮੇਰੇ ਨਾਲ ਡੀਐਸਪੀ ਸਿਟੀ ਤੇ ਐਸਐਚਓ ਸਦਰ ਵੀ ਆਏ ਹੋਏ ਨੇ। ਅਸੀਂ ਉਹਨਾਂ ਦੀ ਪ੍ਰੋਟੈਕਸ਼ਨ ਦੇ ਲਈ ਇੱਥੇ ਆਏ ਹੋਏ ਹਾਂ।
ਸਰ, ਇਹਦੇ ਮਾਮਲੇ ਕੋਈ ਨਸ਼ੇ ਦੇ ਵੀ ਹੈ?
ਇਹ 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 ਕਿਉਂਕਿ ਅਹ, ਇਹ ਨਟੋਰੀਅਸ ਬੰਦਾ, ਇਹਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਵੀ ਮੁਕੱਦਮਾ ਦਰਜ, ਦੋ ਕਿਲੋ ਹੈਰੋਇਨ ਦਾ ਮੁਕੱਦਮਾ ਦਰਜ ਹੋਇਆ ਹੋਇਆ ਤੇ ਹੁਣ ਵੀ ਇਹਦੇ ਖਿਲਾਫ ਕਾਫੀ ਜਿਹੜੀ ਹੈਗੀ ਸ਼ਿਕਾਇਤਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਅਸੀਂ ਉਹ ਵੈਰੀਫਾਈ ਕਰ ਰਹੇ ਹਾਂ, ਜਲਦੀ ਉਹਦੇ ਤੇ ਵੀ ਐਕਸ਼ਨ ਕਰਾਂਗੇ।
ਸਰ, ਇਹ ਬੰਦਾ ਇਹ ਬੰਦਾ ਫਿਲਹਾਲ ਸਰ ਜੇਲ੍ਹ ਚ ਹੈ ਜਾਂ ਕੀ ਹੈ?
ਨਹੀਂ, ਜੇਲ੍ਹ ਤੋਂ ਬਾਅਦ ਬੇਲ ਆਊਟ ਹੋਇਆ ਹੋਇਆ, ਬੇਲ ਆਊਟ।
ਬੇਲ ਆਊਟ ਹੈ।
ਬੇਲ ਆਊਟ।
ਇਹ ਪ੍ਰਾਪਰਟੀ ਤੇ ਹੁਣ ਅਹ, ਕਰਾਂਗੇ, ਦੇਖਾਂਗੇ ਕਿੰਨੀ ਦੀ ਹੈਗੀ ਹੈ। ਇਹ ਘਰ ਵੀ ਹੈਗਾ, ਹਵੇਲੀ ਵੀ ਹੈਗੀ ਹੈ।
ਸਰ, ਇਹ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਗ੍ਹਾ ਹੈ?
ਹਾਂਜੀ, ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਗ੍ਹਾ ਹੈਗੀ।
ਇਸ ਕਰਕੇ ਸਰ ਉਹਨੂੰ ਜਿਹੜਾ ਇਹਨੂੰ ਅੱਜ ਢਾਇਆ ਗਿਆ।
ਇਹ ਹਾਂ, ਇਸ ਕਰਕੇ ਢਾਇਆ ਜਾ ਰਿਹਾ ਹੈ।
ਸਾਡਾ ਮਨਜੀਤ ਕੌਰ।
ਇਹ ਜਿਹੜਾ ਘਰ ਤੁਹਾਡਾ ਢਹਿ ਰਿਹਾ?
ਹਾਂ, ਸਾਡਾ ਟਾਇਰ ਹੈ।
ਕੀ ਕਾਰਨ ਹੋਗਾ ਜਿਹੜਾ?
ਕਾਰਨ ਪਹਿਲਾ ਪਰਚਾ ਹੈਗਾ ਸੀ, ਹੁਣ ਤਾਂ ਨਹੀਂ ਪਰਚਾ ਹੈਗਾ ਕੋਈ ਵੀ।
ਕਾਹਦਾ ਪਰਚਾ ਸੀਗਾ?
ਪਰਚਾ ਪਹਿਲਾਂ ਉਹ ਨਾ ਮੁੰਡਾ ਕੋਈ ਆਇਆ ਸੀ ਆਪਣੇ ਘਰੇ, ਉਹ ਫੜਾ ਗਿਆ ਸੀ, ਉਹਦੇ ਨਾਲ ਹੀ ਫੜਾ ਗਿਆ, ਫੜ- ਇਹ ਵੀ ਫੜਾ ਗਿਆ ਬਸ।
ਕਿੰਨਾ ਫੜੀਚਾ ਹੈ ਇਹਨਾਂ?
ਬਈ ਉਹਦੇ ਕੋਲ ਪਤਾ ਨਹੀਂ ਕੀ ਕੀ ਕੁਛ ਫੜੀਚਾ, ਮੈਨੂੰ ਤਾਂ ਨਹੀਂ ਪਤਾ। ਮੈਂ ਤਾਂ ਉਦੋਂ ਮੈਂ ਅਟੈਕ ਹੋਇਆ ਹੋਇਆ ਆਇਆ, ਮੈਂ ਤਾਂ ਦਾਖਲ ਹੈਗੀ ਆਈ ਤੇ ਮੈਨੂੰ ਇਸ ਗੱਲਾਂ ਦਾ ਨਹੀਂ ਪਤਾ ਤੇ ਵੀ ਪਰਚਾ ਸਾਡੇ ਤੇ ਕਿ ਬੜੇ ਟਾਈਮ ਦਾ ਹੈ।
ਅੱਛਾ।
ਹਾਂ, ਹੁਣ ਤਾਂ ਐ ਨਹੀਂ ਨਹੀਂ, ਅੰਦਰ ਹੋਇਆ ਹੈ ਕਿ।
ਮੁੰਡਾ ਹੁਣ ਬਾਹਰ ਬਾਹਰ ਸੀਗਾ? ਜ਼ਮਾਨਤ ਤੇ ਆਇਆ ਸੀ? ਅੰਦਰ ਹੀ ਹੈ ਜੀ?
ਹਾਂ, ਜ਼ਮਾਨਤ ਤੇ ਜ਼ਮਾਨਤ ਤੇ ਆ ਗਿਆ ਸੀ।
ਆ ਗਿਆ ਸੀ ਬਾਹਰ?
ਹਾਂ, ਬਾਹਰ।
ਅੱਛਾ, ਅੱਜ ਤੁਹਾਨੂੰ ਜਾਣਕਾਰੀ ਦਿੱਤੀ ਇਹਨਾਂ ਨੇ ਢਾਉਣ ਦੀ?
ਇਹ ਢਾਉਣ ਦੀ ਜਾਣਕਾਰੀ ਦਿੱਤੀ ਏ ਤੇ ਅਸੀਂ ਦੂਜਾ ਨਾ ਵੀ ਸਾਡੀ ਨੂੰਹ ਦੀ ਸਾਨੂੰ ਬਣ ਗਈ, ਉਹਦੀ ਡਿਲੀਵਰੀ ਹੋਈ ਏ ਤੇ ਵੱਡੇ ਆਪਰੇਸ਼ਨ ਨਾਲ, ਤੇ ਉਹ- ਅਸੀਂ ਉੱਥੇ ਦੂਜਾ ਉਹਨੂੰ ਵੀ ਲੈ ਗਏ ਤੇ ਅਜੇ ਹੈਗੀ ਉੱਥੇ ਹਸਪੀਟਲ, ਉਹ ਉਹ ਕਰਲਾਈ ਜਾਂਦੀ ਏ।
ਠੀਕ। ਹਾਂ।
ਜੇ ਉਹਨੂੰ ਕੁਛ ਹੋਣ ਦਾ ਫਾਣਾ ਬਣ ਗਿਆ ਤੇ ਫਿਰ ਕੀ ਬਣੇਗਾ? ਹੈ ਫਿਰ ਤੁਸੀਂ ਐਵੇਂ ਆਓਗੇ, ਫਿਰ ਐਵੇਂ ਆਣਾ ਤੁਸੀਂ, ਠੀਕ ਹੈ ਨਾ? ਜੇ ਉਹ ਇਵੇਂ ਕਿਵੇਂ ਹੋ ਗਏ ਤਾਂ ਅਸੀਂ ਕੀ ਕਰਾਂਗੇ? ਜੇ ਮੈਂ ਇਵੇਂ ਕਿਵੇਂ ਜਾਂ ਮੈਂ ਇਸ ਤਰ੍ਹਾਂ ਹੋ ਗਈ ਤੇ ਫਿਰ ਕੀ ਕਰਾਂਗੇ? ਹੈਂ?
ਇਨਸਾਫ ਮਿਲਣਾ ਚਾਹੀਦਾ, ਕੋਈ ਜਾਂਚ ਹੋਣੀ ਚਾਹੀਦੀ ਕਿ
ਹਾਂ, ਹੈਂ, ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਇਹ ਸਾਡੇ ਨਾਲ ਕੀ ਭਾਣਾ ਬਣ ਗਈ ਆ। ਹੈਂ?
ਮੁੰਡਾ ਵੱਡਾ ਹੀ ਸੀ ਤੁਹਾਡਾ?
ਹੈਂ? ਨਹੀਂ, ਮੁੰਡਾ ਨਹੀਂ, ਮੇਰੇ ਘਰ ਵਾਲਾ।
ਮੁੰਡਾ ਘਰ ਵਾਲਾ ਤੁਹਾਡਾ ਸੀ?
ਹਾਂ, ਮੇਰੇ ਘਰ ਵਾਲਾ।
ਉਹਦੇ ਤੇ ਹੀ ਕਿਸੇ ਦਾ ਉਹਦੇ ਤੇ ਹੀ ਪਰਚਾ ਦਰਜ?
ਹੈਂ? ਹਾਂ, ਉਹਦੇ ਤੇ, ਮੁੰਡਾ ਤੇ ਕੋਈ ਨਹੀਂ ਮੇਰਾ ਤੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।